ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਲਾਓ।
ਆ ਕੇ ਆਪਦਾ ਜਿਹੜਾ ਮੁੱਖ ਵਿਸ਼ਾ ਹੈ, ਉਹਦੇ ਬਾਰੇ ਗੱਲਬਾਤ ਕਰਨ। ਉਹਨਾਂ ਕੋਲੋਂ 20 ਤੋਂ ਲੈ ਕੇ 25 ਮਿੰਟ ਦਾ ਪ੍ਰਭਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਸਮਾਗਮ ਕਰਵਾਇਆ ਗਿਆ, ਕੀ ਕਹਿਣਾ ਸੀ?
ਅੱਜ ਮੈਂ ਪ੍ਰੋਫੈਸਰ ਸ਼ਵੇਤਾ ਜੋਸ਼ੀ, ਕਾਰਜਕਾਰੀ ਪ੍ਰਿੰਸੀਪਲ, ਸਰਕਾਰੀ ਕਾਲਜ ਜੀਰਾ ਫਿਰੋਜ਼ਪੁਰ ਵਿਖੇ। ਅਸੀਂ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਯਾਦ ਵਿੱਚ ਇੱਕ ਸਮਾਗਮ ਕਰਾਇਆ ਗਿਆ। ਕੱਲ੍ਹ ਉਹਨਾਂ ਦਾ ਸ਼ਹੀਦੀ ਦਿਹਾੜਾ ਸੀ। ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਲੈਕਚਰ ਕਰਵਾਇਆ ਗਿਆ, ਜਿਹਦੇ ਵਿੱਚ ਭਗਤ ਸਿੰਘ ਜੀ ਦੀ ਜੀਵਨੀ ਬਾਰੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਉਹਨਾਂ ਨੇ ਕਿੱਦਾਂ ਸੰਘਰਸ਼ ਕਰਦੇ ਹੋਏ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਇਸ ਦੇਸ਼ ਦੀ ਆਜ਼ਾਦੀ ਲਈ, ਤੇ ਬੱਚਿਆਂ ਨੂੰ ਇਹ ਪ੍ਰੇਰਿਤ ਕੀਤਾ ਕਿ ਉਹਨਾਂ ਦੇ ਵਿਚਾਰਾਂ ਤੇ ਚੱਲਦੇ ਹੋਏ ਆਪਾਂ ਉਸ ਭਾਰਤ ਦਾ ਨਿਰਮਾਣ ਕਰੀਏ ਜੋ ਉਹਨਾਂ ਨੇ ਸੁਪਨਾ ਦੇਖਿਆ ਸੀ। ਇਸੇ ਲੜੀ ਵਿੱਚ ਅੱਗੇ ਅਸੀਂ ਬੁੱਕਸ ਦੀ ਐਗਜ਼ੀਬਿਸ਼ਨ ਲਗਾਈ, ਜਿਹਦੇ ਵਿੱਚ ਕ੍ਰਾਂਤੀਕਾਰੀ ਸ਼ਹੀਦਾਂ ਦੀ ਜੀਵਨੀ ਬਾਰੇ ਬੁੱਕ ਸੀਗੀਆਂ, ਤੇ ਨਾਲੇ ਅਸੀਂ ਪੌਦੇ ਲਗਵਾਏ ਉਹਨਾਂ ਦੀ ਯਾਦ ਦੇ ਵਿੱਚ, ਤੇ ਤਾਂ ਕਿ ਪੌਦਿਆਂ ਦੇ ਨਾਲ ਨਾਲ ਉਹਨਾਂ ਦੀ ਯਾਦ ਨੂੰ ਹਮੇਸ਼ਾ ਅਸੀਂ ਆਪਣੇ ਦਿਲਾਂ ਵਿੱਚ ਸੰਜੋ ਕੇ ਰੱਖੀਏ ਤੇ ਉਹਨਾਂ ਦੇ ਵਿਚਾਰਾਂ ਤੇ ਅੱਗੇ ਅਮਲ ਕਰਦੇ ਰਹੀਏ।
ਸ਼ਹੀਦ ਭਗਤ ਸਿੰਘ ਜੀ ਆ, ਜਿਵੇਂ ਤੁਸੀਂ ਕਾਲਜਾਂ ਦੇ ਵਿੱਚ ਪੜ੍ਹਾਉਂਦੇ ਹੋ, ਕਾਲਜਾਂ 'ਚ ਵੀ ਪੜ੍ਹੇ ਨੇ, ਤਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਹ ਇਸੇ ਉਮਰ ਦੇ ਸੀ ਜਿਸ ਉਮਰ ਦੇ ਆਪਣੇ ਨੌਜਵਾਨ ਅੱਜ ਕਾਲਜਾਂ ਵਿੱਚ ਪੜ੍ਹ ਰਹੇ। ਬਹੁਤ ਛੋਟੀ ਉਮਰ 'ਚ ਉਹਨਾਂ ਨੇ ਬਹੁਤ ਇੱਕ ਸੋਝਵਾਨ ਤਰੀਕੇ ਨਾਲ, ਆਪਟੀਮਿਸਟਿਕ ਵੇ ਦੇ ਨਾਲ ਕਿਤਾਬਾਂ ਤੋਂ ਗਿਆਨ ਗ੍ਰਹਿਣ ਕੀਤਾ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਸੀਂ ਇਹੀ ਕਹਾਂਗੇ, ਉਹਨਾਂ ਨੇ ਬਹੁਤ ਛੋਟੀ ਉਮਰ 'ਚ ਉਹਨਾਂ ਨੇ ਆਪਣਾ ਕਾਲਜ ਦੀ ਪੜ੍ਹਾਈ ਛੱਡੀ ਵੀ ਸੀ, ਉਹ ਇਸ ਕਰਕੇ ਕਿਉਂਕਿ ਉਹ ਆਜ਼ਾਦੀ ਦੀ ਰਾਹ ਵੱਲ ਸੀ, ਕਿਉਂਕਿ ਉਹਨਾਂ ਨੇ ਸੀ ਕਿ ਅਸੀਂ ਆਪਣੇ ਭਾਰਤ ਨੂੰ ਆਜ਼ਾਦ ਕਰਵਾਉਣਾ ਹੈ ਉਹਨਾਂ ਗੁਲਾਮੀਆਂ ਤੋਂ। ਤੇ ਨੌਜਵਾਨਾਂ ਨੂੰ ਇਹੀ ਪ੍ਰੇਰਿਤ ਕਰਾਂਗੇ ਕਿ ਦੇਖੋ, ਉਹਨਾਂ ਦੀ ਉਮਰ ਦੇ ਹੀ ਸੀਗੇ, ਤੇ ਨੌਜਵਾਨਾਂ ਨੂੰ ਚਾਹੀਦਾ ਕਿ ਅਸੀਂ ਕਾਲਜ ਦੇ ਆ ਕੇ ਜੋ ਆਪਾਂ ਵਿੱਦਿਆ ਗ੍ਰਹਿਣ ਕਰ ਸਕਦੇ ਹਾਂ, ਵਿੱਦਿਆ ਗ੍ਰਹਿਣ ਕਰੀਏ। ਤੇ ਕਿਉਂਕਿ ਕਹਿੰਦੇ ਆ ਨਾ ਕਿ ਜਿਹੜੀ ਵਿੱਦਿਆ ਹੈ, ਵਿੱਦਿਆ ਦਾ ਚਾਨਣ ਜਦੋਂ ਅੰਦਰ ਫੈਲਦਾ ਹੈ ਨਾ, ਤੇ ਸਾਰੇ ਵਿਚਾਰ ਬਹੁਤ ਚੰਗੀ ਤਰ੍ਹਾਂ ਆਪਾਂ ਨੂੰ ਸਮਝ ਆਉਂਦੇ ਆ। ਬਿਨਾਂ ਵਿੱਦਿਆ ਤੋਂ, ਬਿਨਾਂ ਉਸ ਤੋਂ ਆਪਾਂ ਅੱਗੇ ਵਧ ਨਹੀਂ ਸਕਦੇ, ਤੇ ਨੌਲੇਜ is the wisdom.
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ indian tv news punjab।